थ्रेटनिंग नो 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 आई टेल्यू आई टेल्यू आई टेल्यू नो नो बडी नो बडी नो बडी यू हैविंग प्लीज टेल मी हाउ आई टेल्यू कॉन्फिडेंस लेके कौन है जी मेरा यू हैव बाग टू मै हाउसिंग एवरी थिंग नो नाउ यू हैव नॉट टोल्ड मी एनी थिंग ਆਪਲੀਜ਼ ਮੇਰੀ ਵਾਈਫ ਨਾਲ ਕੋਲੀ ਮੈਂ ਪਿੱਛੇ ਹੋ ਜਾਓ ਪਿੱਛੇ ਹੋ ਜਾਓ ਇਸ ਇਸ ਮਾਈ ਹਾਊਸ ਆ ਵਾਂਟ ਟੂ ਨੋ ਵਟ ਆਰ ਆਮ ਨਾਲ ਪਿੱਛੇ ਹੋ ਜਾਓ ਡੋਨਟ ਮਿਸਬੇਵ ਵਿਦ ਮਾਈ ਵਾਈਫ ਚਾ ਪਿੱਛੇ ਹੋ ਜਿਓ ਡਿਪਟੀ ਸਾਹਿਬ ਪਿੱਛੇ ਪਿੱਛੇ ਹੋ ਜਿਓ ਪਲੀਜ਼ ਮੂਵ ਬਟਾ ਹਾਂ ਜੀ ਤੁਸੀਂ ਆਓ ਆ ਜਾਓ ਬੁਲਾ ਯਾਰ ਮੈਂ ਤੈਨੂੰ ਤੈਨੂੰ ਕਿਆ ਕਿਤੇ ਬਲਾ ਉਹਨਾਂ ਨੂੰ ਉੱਤੇ ਉਹਨਾਂ ਨੂੰ ਸਾਨੂੰ ਉੱਤੇ ਨਹੀਂ ਆਉਣ ਦਿੰਦੇ ਕੋਲੋ ਬੁਲਾ ਲੈ ਤੂੰ ਉਹਨੂੰ ਕਹ ਚਾਲ ਮਾਰੋ ਗੇਟ ਦੇ ਉੱਤੋਂ ਵੀ ਆ ਜਾਓ ਅੰਦਰ ਸਾਰੇ ਬੁਲਾਓ ਇਹਨਾਂ ਨੂੰ ਪਤਾ ਲੱਗੇ ਇੱਥੇ ਕੀ ਹੋ ਰਿਹਾ ਤੇ ਕੇ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਨੇ ਹੂ ਇਜ਼ ਦਿਸ ਡੋਨਟ ਵਰੀ ਡੋਨਟ ਵਰੀ ਮੈਂ ਸੁਣਿਆ ਜੀ ਹਾਂ ਜੀ ਹਾਂ ਜੀ ਮੈਂ ਸੋ ਵਾਟ ਇਜ਼ ਯੋਰ ਪ੍ਰੋਬਲਮ ਜੀ ਹਾਊ ਹੈਵ ਯੂ ਬਾਜਡ ਇਨ ਟੂ ਮਾਈ ਹਾਊਸ ਵਿਦਆਊਟ ਮਾਈ ਨੋਲੇਜ ਦੱਸ ਦੇ ਅਸੀਂ ਨਹੀਂ ਲਿਆਣਾ ਕੋਈ ਦੱਸ ਹੀ ਨਹੀਂ ਰਿਹਾ ਉਹ ਹੀ ਸੈਡ ਇਹ ਦੱਸਣ ਦੇ ਤੁਸੀਂ ਕਹਿ ਰਹੇ ਹੋ ਇਹ ਦੱਸੋ ਨਹੀਂ ਮੈਮ ਲੀਗਲ ਦੱਸ ਰਹੇ ਦੱਸ ਤੇ ਉਹ ਆ ਨਹੀਂ ਤੋਣਾ ਤੋ ਦੋਣਾ ਤੋ ਦੱਸ ਪਣ ਰਹੇ ਤੁਸੀਂ ਮਲਾਦ ਮਰ ਕੋਈ ਮੁਲਾਜ਼ਮ ਨਹੀਂ ਹੈ ਚਲੋ ਫਿਰ ਇੱਥੇ ਉਸੇ ਮੇਰਾ ਬੰਦਾ ਜੀ ਤੁਸੀਂ ਦੱਸੋ ਇੱਧਰ ਦੇਖੋ ਆ ਬਣਾ ਲਓ ਬਣਾ ਲਓ ਬਣਾ ਲਓ ਸਭ ਦੀ ਬਣਾ ਲਓ ਜਮਾ ਘਬਰਾਣਾ ਤੂੰ ਕੋਈ ਨਾ ਤੂੰ ਮੈਨੂੰ ਤੂੰ ਮੇਰੇ ਨਾਲ ਗੱਲ ਕਰੋ ਆਪਣੇ ਪੀਏ ਨੇ ਨੇ ਛੱਡ ਪਰਾਂ ਯਾਰ ਤੂੰ ਇੱਕ ਮਿੰਟ ਤੂੰ ਮੇਰੇ ਨਾਲ ਗੱਲ ਕਰੋ ਜਿਹੜਾ ਤੁਸੀਂ ਥ੍ਰੈਟ ਕਰਦੇ ਹੋ ਨਾ ਮੇਰੇ ਦਫ਼ਤਰ 'ਚ ਇਹ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਯੂ ਟਾਕ ਟੂ ਮੀ ਆਮ ਹੇਅਰ ਕਿਸ ਦਾ ਨਾਮ ਪੁੱਛਣਾ ਥ੍ਰੈਟ ਨਹੀਂ ਜਿਸਕਿ ਬਿਕੋਜ਼ ਜੇ ਤੁਹਾਡੀ ਟੋਨ ਹੈ ਨਾ ਜੀ ਜਿਹੜੀ ਤੁਹਾਡੀ ਟੋਨ ਐਂਡ ਟਨਰ ਹੈ ਸਾਰੇ ਸੁਣਦੇ ਮੇਰੇ ਨਹੀਂ ਨਹੀਂ ਅੱਛਾ ਸੁਣਵਾਓ ਹਾਓ ਆਈ ਆਸਕਿੰਗ ਇਮ ਇਸ ਲੀਗੀ ਹੈ ਹਾਂ ਯ ਦ ਐਮ ਐਲ اے ਯਾਰ ਆਈ ਐਮ ਹੇਅਰ ਆਮ ਅ ਫਾਰਮਰ ਮਿਨਿਸਟਰ ਤੁਸੀਂ ਦੱਸੋ ਗੱਲ 1 ਮਿੰਟ ਵਿਦ ਯੂ ਰਿਸਪੈਕਟ ਵਿਦ ਯੂ ਰਿਸਪੈਕਟ ਜੀ ਕੈਨ ਆਈ ਟਾਕ ਫॉर ਸਮ ਅ ਲੇਡੀ ਆਈ ਹੈਵ ਬੀਨ ਟੋਲਡ 30 people have entered my house, pushed their way through. No, I, I was voice down. Voice. Excuse me, can I finish talking? No. Please let me finish talking. the right way 1 uh, minute ji i don't saab. know who you are a very good no no 20 minute se lagatar sun rahe ho ki mere darwaza andar tod ke kaun wadan di koshish kiiti hai ji thonu kya gaya ki 2 minute baitho mila denne adalat jana utthe galla hon gi menu keh ta jaamange tusi vi jaoge koi problem excuse me ji you have come to my house this is my house ओके दिस इज योर यस दिस इज माय हाउस आई इट इज इट इज दैट्स नॉट हैदर इक्विपमेंट इक्विपमेंट ਤੁਹਾਨੂੰ ਇੱਕ ਮੈਂ ਗੱਲ ਦੱਸਾਂ ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ ਤੁਸੀਂ ਜੋ ਕੁਝ ਕਰ ਰਹੇ ਹੋ ਨਾ ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਪਿਛਲੇ ਦਿਨ ਸਭੀ ਗੱਲ ਦੀ ਕੀ ਹਾਲ ਜੀ ਹਾਂ ਜੀ ਹਾਂ ਐਸਐਸਪੀ ਸਾਹਿਬ ਜੀ ਇੱਕ ਨਾ ਕੁਝ ਕਰਨਾ ਤੁਸੀਂ ਉਹ ਦੱਸ ਦਿਓ ਕਾ ਮੈਂ ਆਹੀ ਗੱਲ ਕਹਿ ਰਿਹਾ ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਆ ਜੀ ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ ਆਈ ਏਮ ਨਾਟ ਗੋਇੰਗ ਐਨੀਵੇਰ ਨਹੀਂ ਨਹੀਂ ਕੋਈ ਨਹੀਂ ਜੋ ਕਹਿਣਾ ਵਿਜੀਲੈਂਸ ਦੇ ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਹਾਂ ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ ਪਰ ਮਾਰ ਨੂੰ ਬਦਲਤਾ ਕੋਆ ਵਰਿੰਦਰ ਨੂੰ ਬਦਲਤਾ ਕਿੰਨਿਆਂ ਡੀਜੀਪੀ ਨੂੰ ਬਦਲਤਾ ਮੈਨੂੰ ਨਹੀਂ ਪਤਾ ਵਾਟ ਇਜ਼ ਗੋਇੰਗ ਬਿਲਕੁਲ ਕਰੋ ਬਟ ਥਿਸ ਇਸ ਨਾਟ ਦ ਵੇ ਜੀ ਤੁਸੀਂ ਮੈਨੂੰ ਗੱਲ ਐਸੋ 30 ਬੰਦੇ ਕੋਈ ਭੱਜ ਰਿਹਾ ਜੀ ਕੀ ਕੋਈ ਭੱਜ ਰਿਹਾ ਨਹੀਂ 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 ਹੱਥ ਤਾਂ ਜੋੜੇ ਹੀ ਨਹੀਂ ਹਲੇ ਤੱਕ ਤਾਂ ਦਰਵਾਜ਼ਿਆਂ ਤੇ ਮਾਰੀ ਗਏ ਦਰਵਾਜ਼ਿਆਂ ਤੇ ਠੋਕ ਮਾਰੀ ਗਏ ਨਹੀਂ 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 ਆ ਹੁਣ ਬਦਲੀ ਟੋਲ ਸਟੇਸ਼ਨ ਬਹੁਤ ਵੱਡਾ ਤੁਸੀਂ ਆਪਣਾ ਜੋਰ ਤੇ ਇਨਫੋਰਸਿੰਗ ਅਥਾਰਟੀ ਆਮ ਅਨਸੇਬਲ ਟੂ ਦ ਲੋਅ Uh, no you are the thought you don't need to force your way through nobody forces the story ਧੱਕੇ ਨਾਲ ਬੜੇ ਕਿ ਨਹੀਂ ਬੜੇ ਸਕਦਾ ਨਹੀਂ ਨਾ ਕਿਸੇ ਨੂੰ ਨਹੀਂ ਪੁੱਛਿਆ ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਤੁਸੀਂ ਸਰਪਾ ਨਹੀਂ ਮਾਲ ਸਿਕ ਆਈ ریلی ਵਾਂਟ ਟੂ نو ਮੈਨੂੰ ਇੱਕ ਗੱਲ ਦੱਸਿਓ ਨਹੀਂ ਨਹੀਂ ਇੱਕ ਮਿੰਟ ਜੀ ਇੱਕ ਮਿੰਟ ਬੰਸਰ ਆਈ ریلی ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ ਮੈਨੂੰ ਗੱਲ ਦੱਸੋ ਇੰਨੀ ਫੋਰਸ ਦੀ ਲੋੜ ਹੈ ਕੋਈ ਕਿਸੇ ਨੂੰ ਰਜਿਸਟਰ ਕਰ ਰਿਹਾ ਕਿਸੇ ਤਰੀਕੇ ਨਾਲ ਕੋਈ ਕੁਝ ਕਰ ਰਿਹਾ ਮਤਲਬ ਬਾਹਰ 30 ਬੰਦੇ ਖਲੋਤੇ ਮੇਰੇ ਕਮਰੇ 'ਚ 25 ਬੰਦੇ ਖਲੋਤੇ ਮੈਂ ਲੋਕਾਂ ਨਹੀਂ ਹੈਗੇ ਨਾ ਨਹੀਂ ਨਹੀਂ ਤੁਸੀਂ ਆਰਾਮ ਨਾਲ ਬਿਠਾਓ ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ ਆ ਬਿਠਾਓ ਇਹਨਾਂ ਨੂੰ ਕੱਢੋ ਆਓ ਤੁਸੀਂ ਬੈਠੋ ਸੀਨੀਅਰ ਅਫਸਰ ਬੈਠੋ ਬੈਠੋ ਤਾਂ ਆਰਾਮ ਨਾਲ ਹਾਲ 'ਚ ਆਜੋ ਰਿਸੈਕਟਾਉਨ 'ਚ ਆਜੋ ਲੈਟ ਬਿਲਕੁਲ ਹਾਲ 'ਚ ਆਇਆ ਦੋ ਮੂ ਵੀ ਨਾ ਟਾਕਿੰਗ ਐਨੀਥਿੰਗ ਥਿੰਕ ਇਨ ਦ ਲਾਇਟ ਹਾ ਬੈਠ ਬੈਠ ਜਾਓ ਚਾਹ ਪਾਣੀ ਬੁਲਾਓ ਸਭ ਨੂੰ ਅਨ ਤੁਸੀਂ ਮੇਰੀ ਰਿਕੁਐਸਟ ਹੈ ਜੀ ਆ ਬਾਰ ਮੇਰੇ ਦਰਵਾਜੇ ਜਿਹੜੇ ਬੰਦ ਕੀਤੇ ਹੋ ਉਹ ਤਾਂ ਖੋਲ ਦਿਓ ਉਹ ਤਾਂ ਨਹੀਂ ਨਾ ਬੰਦ ਹੋ ਸਕਦੇ ਧੱਕੇ ਨਾਲ ਕਿ ਦਰਵਾਜੇ ਬੰਦ ਕਰਨ ਨੂੰ ਕਿਹਾ ਭਗਵੰਤ ਮਾਨ ਸਾਹਿਬ ਨੇ ਫਿਰ ਖੋਲ ਦਿਓ ਦਰਵਾਜੇ ਦਰਵਾਜੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸੇ ਨੇ ਲੇਟ ਮੀ ਕਾਲ ਮਾਈ ਲਾਇਰਸ ਲਾਇਰਸ ਨੂੰ ਬੁਲਾ ਲਓ ਜੀ ਜਸ ਕਾਲ ਆਫ दैट ਆਪਣੇ ਨੂੰ ਆਪਣੇ ਦਮ ਨੂੰ ਵੀ ਤਜਾ ਮੈਨੂੰ ਇਹ ਗੱਲ ਦੱਸੋ ਕਿ ਮੇਰੇ ਜਿਹੜੇ ਬਾਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ ਨਹੀਂ ਕੋਈ ਰੋਕੇ ਨਹੀਂ ਨਹੀਂ ਰੋਕਿਆ ਜੀ ਗੇਟ ਬੰਦ ਹੈ ਜੀ ਖਲਵਾ ਦਿਓ ਨਾ ਅਮੀਰ ਸ਼ਾਪ ਆ ਕਿਉਂ ਇੱਕ ਨਾ ਬੀ ਬੀ ਐਮਐਲਏ ਸਾਹਿਬ ਨੂੰ ਲੈ ਜਾ ਗੇਟ ਤੇ ਵੀਡੀਓ ਬਣਵਾਓ 8 10 ਤੇ ਜੇ ਕੋਈ ਬਾਹਰ ਮੀਡੀਆ ਵਾਲੇ ਨੂੰ ਨਹੀਂ ਆਣ ਦੇ ਰਹੇ ਜਿਹੜਾ ਇੱਥੋਂ ਹੀ ਦੇਖ ਲਓ ਕੋਲ ਆਈ ਅਮੀਰ ਹਾਊ ਯੂ ਹੈਵ ਐਂਟਰਡ ਮਾਈ ਹਾਊਸ ਮੇਰੇ ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਟੈਰਰਾਈਜ਼ ਕੀਤਾ ਯੂ ਹੈਵ ਟੈਰਰਾਈਜ਼ਡ ਮਾਈ ਚਿਲड्रन ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਸੀ ਔਰ ਜੋ ਤੁਹਾਡਾ ਡਿਪਟੀ ਸਾਹਿਬ ਬਿਹੇਵੀਅਰ ਹੈ ਨਾ ਕਮਾਲ ਹੈ ਲੱਗਦਾ ਜਿਵੇਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਤਾਂ ਕੋਈ ਸਪੈਸ਼ਲ ਰეკਮੈਂਡੇਸ਼ਨ ਮਿਲਨੀ ਹੈ ਤੋਂ ਬਾਅਦ ਮਿਲਨੀ ਚਾਹੀਦੀ ਬਿਕੋਜ਼ ਦਿਸ ਇਜ਼ ਟੋਟਲ ਲਾਅ ਦੀਆਂ ਧੱਜੀਆਂ ਉਡਾਉਣੀਆਂ ਕੋਈ ਤੁਹਾਡੇ ਤੋਂ ਸਿੱਖੇ ਮਤਲਬ ਤੁਸੀਂ ਆਮ ਨਾਲ ਆਓ ਕੌਣ ਪ੍ਰੋਸੈਸ ਤੋਂ ਭਜੂਗਾ ਐਵਰੀਬਾਡੀ ਆਸਟੂਡੈਂਟਸ